ਐਡ ਥੱਲੇ ਪੰਦਰਾਂ ਲੀਟਰ ਦੁੱਧ ਹੁਣ ਤੁਹਾਨੂੰ ਮਗਰਲੇ ਥਣਾਂ ਦੀ ਧਾਰਾਂ ਮੂਹਰਲੇ ਚ ਮਾਰ ਕਰਾਂ ਹੁਣ।
ਬਸ ਬਾਹਠ ਹਜ਼ਾਰ ਰੁਪਏ ਜੀ, ਕੁਆਲਿਟੀ ਆ ਪੂਰੀ ਜੀ।
ਪੂਰੀ ਚੌੜੀ ਵਾਲਡੀ ਇਹ ਤਾਂ ਤੇਰੀ, ਠੀਕ ਹੈ ਗੱਲ।
ਆਪਣੇ ਦੇ ਡੱਡਾ ਵਾ, ਆਪਾਂ ਤਾਂ ਬਸ ਐ ਲਾ ਲਓ ਵੀ ਪੁੰਨ ਕਰਕੇ ਲੈ ਚੱਲ ਵੀ ਪੁੰਨ ਹੀ ਆ ਮੈਂ ਦਾ ਜੀ। ਬੇਧੜਕ ਹੋ ਕੇ ਬੰਦਾ ਲੈ ਲੇ, ਪੂਰੀ ਪੋਲੀ ਚਵਾਈ ਨਿਕਲਣੀ ਇਹਦੀ।
ਠੀਕ ਹੈ।
ਥਣ ਬਹੁਤ ਸੋਹਣਾ, ਸੀਲ ਬਹੁਤ ਆ ਜੀ।
ਵਾਲੇ ਪਾਸੋਂ ਤਾਂ ਗਰਦ ਠਾਈ ਤੁਸੀਂ ਆਉਂਦੀ ਹੈ।
ਲੇਵਾ ਤਾਂ ਇਹ ਡੂਢ ਲੱਖ ਵਾਲੀ ਮੈਂ ਨੂੰ ਨਹੀਂ ਲੱਗਦਾ।
ਨਹੀਂ, ਆਹ ਵੱਛੀ ਤੁਹਾਨੂੰ ਬੱਤੀ ਹਜ਼ਾਰ ਰੁਪਏ ਦੀ ਮਿਲੂਗੀ।
ਆਪਾਂ ਤਿਰਾਸੀ ਹਜ਼ਾਰ ਦੀ ਦੇਣੀ ਆ ਮੱਝ।
ਆਏ ਹਾਏ ਹਾਏ, ਆਹ ਇਹ ਅੱਛਾ ਮੈਨੂੰ ਐ ਦੱਸ, ਆ ਇੰਨਾ ਕੁ ਦੁੱਧ ਆ ਮਿੱਤਰੋ, ਠੀਕ ਹੈ ਨਾ ਗੱਲ ਜੀ।
ਹਾਂ ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹਰਦੀਪ ਕੋਲੇ ਪਹੁੰਚੇ ਹੋਏ ਆਂਗੇ ਭੁੱਚੋ ਖੁਰਦ ਦੇ ਵਿੱਚ ਤੇ ਜ਼ਿਲ੍ਹਾ ਪੈਂਦਾ ਇਸ ਨੂੰ ਬਠਿੰਡਾ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਨਾ ਦੋ ਮੱਝਾਂ ਤੇ ਇੱਕ ਆ ਗਈ ਇਧਰਲੇ ਪਾਸੇ ਸੂਈ ਸਵਾਈ ਵਹਿੜ ਤੇ ਇੱਕ ਆ ਗਈ ਆਹ ਖੀਰੀ ਵੱਛੀ, ਬਹੁਤ ਸੋਹਣੀ ਸੁਨੱਖੀ ਆ ਮਿੱਤਰੋ। ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਵੀ ਇੱਕ ਤਾਂ ਜਿਹੜੀ ਆਹ ਗੱਬਣ ਮੱਝ ਆ ਨਾ, ਇਹ ਪਹਿਲਾਂ ਆਪਾਂ ਇਹ ਤੋਰ ਕੇ ਦਿਖਾਵਾਂਗੇ ਤੇ ਦੂਜੇ ਨੰਬਰ ਤੇ ਆਹ ਇਹਦੀ ਵੀ ਆਪਾਂ ਨਾ ਜੇ ਗੱਲ ਕਰੀਏ ਆਹ ਮੱਝ ਦੀਆਂ ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ ਤੇ ਆਹ ਆ ਗਈ ਨਾ ਜਿਹੜੀ ਵੱਛੀ, ਇਹਦੀ ਵੀ ਆਪਾਂ ਤੁਹਾਨੂੰ ਫੁੱਲ ਚਵਾਈ ਕਰਕੇ ਦਿਖਾਵਾਂਗੇ। ਤੇ ਨਗ ਰਹਿਣਗੇ ਚਾਰ। ਜੇ ਰੇਟ ਚੰਗੇ ਲੱਗੇ ਨਾ ਬਾਈ ਹਰਦੀਪ ਦੇ, ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਹਰਦੀਪ ਸਿੰਘ ਜੀ, ਪਿੰਡ ਭੁੱਚੋ ਖੁਰਦ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਹਰਦੀਪ ਵੀਰੇ, ਜੇ ਗੱਲ ਕਰ ਲਈਏ ਅੱਜ ਆਪਣੇ ਕੋਲ ਚਾਰ ਨਗ ਆ ਗਏ।
ਹਾਂਜੀ
ਪਹਿਲੇ ਨੰਬਰ ਤੇ ਆ ਗਈ ਜਿਹੜੀ ਤੇਰੀ ਆਹ ਮੱਝ, ਇਸ ਮੱਝ ਦਾ ਸੂਆ ਦੱਸ ਪਹਿਲਾਂ ਤਾਂ।
ਹਾਂਜੀ, ਇਹ ਦੂਜਾ ਸੂਆ ਸੂਣਾ ਜੀ ਐਤਕੀ।
ਦੂਜਾ ਸੂਆ ਸੂਣਾ, ਕਿੰਨੇ ਦਿਨ ਬਾਕੀ ਆ?
ਇਹਦੇ ਹੀ ਚਾਰ ਪੰਜ ਦਿਨ ਲੈ ਜੀ
ਚਾਰ ਪੰਜ ਦਿਨ ਲੈ ਜੂਗੀ। ਫਿਰ ਮੈਨੂੰ ਐਂ ਦੱਸ ਦੇ ਵੀ ਇਹ ਕਿੰਨਾ ਕੁ ਦੁੱਧ ਪਾਉਣ ਵਾਲੀ ਮੱਝ ਹੈਗੀ?
ਦੁੱਧ ਦੀ, ਬਾਕੀ ਤਾਂ ਅਗਲੇ ਦੀ ਸੇਵਾ, ਆਪਾਂ ਗਰੰਟੀ ਕਿਸੇ ਦੁੱਧ ਦੀ ਪਸ਼ੂ ਦੀ ਲੈਂਦੇ ਨਹੀਂ।
ਹਾਂ ਠੀਕ ਹੈ ਗੱਲ,
ਹਾਂਜੀ, ਦੁੱਧ ਐਤਕੀ ਉਮੀਦ ਹੈਗੀ ਤੇਰਾਂ ਚੌਦਾਂ ਕਿਲੋ ਪਾ ਦੂ ਜੀ। ਪਹਿਲੇ ਸੂਏ ਜਿੱਥੋਂ ਲਈ ਆ ਉਹਨਾਂ ਦੱਸਿਆ ਗਿਆਰਾਂ ਬਾਰਾਂ ਲੀਟਰ ਪਾਇਆ ਜੀ।
ਠੀਕ ਹੈ ਵੀ ਆਪਾਂ ਬਾਰਾਂ ਤੋਂ ਐਂ ਕਹਿੰਦਾ ਸੀ ਵੀ ਬਾਰਾਂ ਕਹਿ ਕੀ ਦੇਣੀ ਹੈ।
ਹਾਂਜੀ ਹਾਂ, ਚਾਹੇ ਬਾਰਾਂ ਕੇ ਲੈ ਲੇ ਬੰਦਾ। ਹਾਂ, ਬਾਰਾਂ ਕਿਲੋ।
ਠੀਕ ਹੈ, ਤੋਰ ਤੋਰ ਫਿਰ ਕੇ ਰਾਂ ਲਓ ਵੀ ਇਹਦਾ ਜੇ ਗੱਲ ਕਰਗੇ। ਅੱਛਾ ਮੈਨੂੰ ਐਂ ਦੱਸ ਥੋੜੇ ਜੇ ਗੱਲ ਖੋਲ ਲਾ ਖੋਲ ਲਾ, ਕੋਈ ਗੱਲ ਨਹੀਂ। ਜਿਵੇਂ ਤੂੰ ਕਹਿੰਦਾ ਸੀਗਾ ਵੀ ਇਹ ਇੱਕ ਆਪਾਂ ਇਹਦੀ ਬਸ ਸੇਵਾ ਵਾਲਾ ਕੰਮ ਹੀ ਹੈ।
ਹਾਂਜੀ, ਇਹ ਲਿਆਂਦੀ ਸੀ ਜੀ ਆਪਾਂ ਜਿਨ੍ਹਾਂ ਦਿਓ, ਉਹ ਵਿਚਾਰੇ ਉਹਨਾਂ ਦੇ ਸਾਂਭ ਸੰਭਾਲ ਹੁੰਦੀ ਨਹੀਂ ਸੀ, ਮਾਈ ਬਜ਼ੁਰਗ ਸੀ ਵਿਚਾਰੀ, ਤੇ ਉਹਨਾਂ ਦੇ ਵਿਚਾਰੇ ਗਾਰਾ ਸੀ ਐਡਾ ਐਡਾ ਵਾ।
ਹੈਂ ਹਾਂ ਅੱਛਾ
ਆਪਾਂ ਤਾਂ ਬਸ ਐਂ ਲਾ ਲਓ ਵੀ ਪੁੰਨ ਕਰਕੇ ਲੈ ਚੱਲ ਵੀ ਪੁੰਨ ਹੀ ਆਈ ਮੈਂ ਦਾ ਜੀ।
ਠੀਕ ਹੈ।
ਹਾਂਜੀ,
ਆ ਦੇਖੋ ਲੇਵਾ ਜਿਹੜਾ ਹੈਗਾ ਸੋਹਣਾ ਤਿਆਰ ਕਰਦੀ ਤੁਰੀ ਹੁੰਦੀ ਆ, ਸੋਹਣਾ ਸਾਫ਼ ਲੇਵਾਗਾ, ਲੰਮਾ ਲੰਮਾ ਥਣ ਆ ਵਧੀਆ, ਹੱਥਾਂ ਦੇ ਵਿੱਚ ਪੂਰਾ ਆਊਗੀ। ਇਹ ਇੱਧਰ ਲਿਆ ਕਰਾਂ ਇੱਧਰਲੇ ਪਾਸੇ।
ਚਵਾਈ ਇਹਦੀ ਇੱਕ ਨੰਬਰ ਆਈ ਪੂਰੀ, ਬੇਧੜਕ ਹੋ ਕੇ ਬੰਦਾ ਲੈ ਲੇ, ਪੂਰੀ ਪੋਲੀ ਚਵਾਈ ਨਿਕਲਣੀ ਇਹਦੀ।
ਅੱਛਾ ਠੀਕ ਹੈ,
ਥਣ ਬਹੁਤ ਸੋਹਣਾ, ਸੀਲ ਬਹੁਤ ਆ ਜੀ।
ਓਕੇ।
ਹਾਂਜੀ,
ਤਾਂ ਵੀ ਇਧਰੋਂ ਤੁਸੀਂ ਚੈੱਕ ਕਰ ਲਓ, ਇਹ ਥੋੜੀ ਜਿਹੀ ਫਿੱਕੀ ਫਿੱਕੀ ਹੈ ਤੇ ਉਹ ਥੱਲੋਂ ਥੱਲੋਂ ਪੂਰੀ ਸਾਫ਼ ਆ। ਸੂਆ ਬਾਈ ਕਹਿੰਦਾ ਨਾ ਦੂਜਾ, ਪਰ ਮੈਂ ਤੁਹਾਨੂੰ ਦੱਸਦਾ ਗੱਲ, ਇਹ ਇੱਧਰ ਲੈ ਚੱਲ ਬਾਈ। ਮੈਂ ਵੀ ਬਾਈ ਨੂੰ ਪੁੱਛਿਆ ਸੀਗਾ, ਬਾਈ ਕਹਿੰਦਾ ਵੀ ਮੈਂ ਕਿਹਾ ਯਾਰ ਸੂਆ ਤੀਜਾ ਲੱਗਦੀ ਹੈ, ਪਰ ਕਹਿੰਦਾ ਨਹੀਂ ਰਮਨ, ਕਹਿੰਦਾ ਵੀ ਸੂਆ ਹੈ ਦੂਜਾ ਹੀ, ਤੀਜਾ ਅਗਲੇ ਨੂੰ ਲੱਗਦੀ ਜ਼ਰੂਰ ਆ, ਪਰ ਜਿਹੜੇ ਘਰੋਂ ਲਿਆਂਦੀ ਆ ਫਿੱਕੇ ਘਰੋਂ ਲਿਆਂਦੀ।
ਉਹਨਾਂ ਦੀ ਸੇਵਾ ਹੈ ਨਹੀਂ ਤਾਂ ਲੱਗਦੀ ਜੀ, ਹੈ ਇਹਨਾਂ ਦੂਜਾ ਆਲਾ ਚਾਹੇ ਤੀਜਾ ਮੰਨ ਲੇ।
ਠੀਕ ਹੈ ਗੱਲ। ਇਹ ਕਿੰਨੇ
ਹਾਂਜੀ, ਬਾਕੀ ਆ ਨਾਲਾਂ ਨੂਲਾਂ ਦੇਖੋ ਜੀ, ਪਿੰਡੇ ਤੇ ਬਹੁਤ ਆ ਜੀ।
ਕਿੰਨਾ ਰੇਟ ਇਹਦਾ?
ਇਹਦਾ ਜੀ ਰੇਟ ਬਸ ਲੋਕਾਂ ਨੂੰ ਕਰਾਉਣਾ ਤਾਂ ਚਾਹੇ ਇੱਕ ਦਸ ਕਰਾ ਲਓ, ਲੱਖ ਦਾ ਕੋਈ ਫਾਇਦਾ ਨਹੀਂ।
ਬਸ ਇਹ ਆਪਾਂ ਸਤਾਸੀ ਹਜ਼ਾਰ ਦੀ ਦੇਣੀ ਹੈ ਜੀ।
ਸਤਾਸੀ ਹਜ਼ਾਰ ਦੀ ਟਾਟਾ ਵਾਟਾ ਕਰ ਦੇ, ਦੱਸ ਦੇ ਯਾਰ ਜਮਾ ਜਮਾ ਅੱਜ ਤੋਂ ਬਾਅਦ
ਸਤਾਸੀ ਹਜ਼ਾਰ ਦੀ ਬਸ ਟਾਟਾ ਵਾੜੇ ਕੀਤਾ ਜੀ ਆਪਾਂ। ਬਾ ਹਜ਼ਾਰ ਛੋਟ ਕਰ ਦਾਂਗੇ ਤੁਹਾਡੇ ਕਹਿਣ ਤੇ ਜੀ।
ਮੇਰੇ ਕਹਿਣ ਤੇ ਨਾ ਕਰ, ਫਿਰ ਲੋਕਾਂ ਦੇ ਕਹਿਣ ਤੇ ਕਰਦੇ।
ਬਸ ਤੁਹਾਡੇ ਕਹਿਣ ਤੇ ਲਾ ਲਓ ਜਿਵੇਂ ਮਰਜ਼ੀ ਲਾ, ਬਸ ਲੋਕਾਂ ਦੇ ਲੋਕਾਂ ਦੇ ਕਹਿਣ ਤੇ ਯਾਰ।
ਦੋ ਹਜ਼ਾਰ ਛੋੜ ਕਰ ਦੇ, ਦੋ ਹਜ਼ਾਰ
ਚਲੋ ਦੋ ਹਜ਼ਾਰ ਬਸ, ਹੁਣ ਇਦੋਂ ਆਪਾਂ ਨੂੰ ਘੱਟ ਨਾ ਕਵੇ ਬੰਦਾ ਕੋਈ।
ਪਚਾਸੀ ਹਜ਼ਾਰ।
ਬਸ ਤੁਸੀਂ ਕਹਿਤਾ ਬਸ ਬਸ ਹੁਣ ਆਪਾਂ ਇਦੋਂ ਘੱਟ ਨਹੀਂ ਉਹ ਕਰਨਾ।
ਠੀਕ ਆ।
ਹਾਂਜੀ
ਲੈ ਐਂ ਕਰ ਫਿਰ, ਜਿਹੜੀ ਤੇਰੀ ਦੂਜੀ ਮੱਝ ਆ ਗਈ, ਇਹ ਮੱਝ ਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ। ਇਹਦਾ ਸੂਆ ਤੀਜਾ ਜੀ,
ਤੀਜਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਈ ਨੌ ਦਸ ਦਿਨ ਹੋ ਗਏ ਸੂਈ, ਮਗਰ ਕੱਟਾ ਜੀ ਇਹਦੇ।
ਮਗਰ ਕੱਟਾ ਆ ਗਿਆ।
ਹਾਂਜੀ।
ਕਿੰਨਾ ਦੁੱਧ ਤਿਆਰ ਆ ਤੇਰੇ ਹੁਣ?
ਦੁੱਧ ਦਸ ਲੀਟਰ ਜੀ, ਨੌ ਲੀਟਰ ਜਿਹੜਾ ਬੰਦਾ ਮਰਜ਼ੀ ਚੋਲੇ ਜੀ।
ਖੋਲੀ ਫਿਰ ਕਰਾਂ, ਇਹ ਵੀ ਆਪਾਂ ਤੋੜ ਕੇ ਦਿਖਾ ਦਈਏ। ਲੋ ਵੀ ਇਹ ਦੇਖ ਲਓ ਜਿਹੜੀ ਹੈਗੀ ਹੈ ਨਾ ਵੀ ਮੱਝ ਜਿਹੜੀ ਹੈਗੀ ਇਹ ਵੀ ਬਰੀਕ ਆ, ਸਿੰਗ ਜ਼ਰੂਰ ਦਾਤੀ ਸਿੰਗੀ ਆ, ਪਰ ਜਿਹੜੇ ਬੰਦੇ ਨੇ ਆਏ ਆ ਵੀ ਘਰੇ ਚੋਣੀ ਆ ਹਨਾ, ਵੀ ਹਾਂ ਆਪਣਾ ਦੁੱਧ ਦਾ ਜਿਹੜਾ ਡੰਗਾ ਲੈਣ ਲੱਗ ਜੇ, ਪਰ ਲੇਵਾ ਲੂਵਾ ਬੜਾ ਸਾਫ਼ ਆ ਊਂ ਤਾਂ ਯਾਰ। ਲੈ ਯਾਰ ਲੇਵੇ ਵਾਲੇ ਪਾਸੋਂ ਤਾਂ ਗਰਦ ਠਾਈ ਤੁਰੀ ਆਉਂਦੀ ਆ।
ਬਹੁਤ ਸਾਫ਼ ਹੈ ਲੇਵਾ। ਲੇਵਾ ਤਾਂ ਇਹ ਡੂਢ ਲੱਖ ਵਾਲੀ ਮੈਂ ਨੂੰ ਨਹੀਂ ਲੱਗਦਾ।
ਨਹੀਂ ਲੇਵਾ ਸਾਫ਼ ਆ, ਕੱਲਾ ਕੱਲਾ ਥਣ ਪਿਆ ਮਿੱਤਰੋ।
ਹਾਂ ਹਾਂ।
ਲੈ ਵੀ ਮੈਨੂੰ ਖੜੀ ਹੋਰੂ ਜੇ ਲੱਗਦੀ ਸੀ।
ਚਵਾਈ ਵੀ ਸਿਰਾ ਹੀ ਇੱਕ ਨੰਬਰ ਇਹਦੀ ਵੀ।
ਫਿਰ ਜਿਹੇ ਜਿਹਾ ਕਹਿੰਦੇ ਹੁੰਦੇ ਵੀ ਪਸ਼ੂ ਆ, ਉਹੋ ਜਿਹੇ ਹਿਸਾਬ ਨਾਲ ਰੇਟ ਕਰਨਾ ਆਪਾਂ।
ਬਸ ਰੇਟ ਦੱਸੀ ਨੇ ਦੋਨੇ ਮਈਆਂ ਦੇ ਤੋਕੜ ਵਾਲੇ ਰੇਟ ਆਈ ਆਪਣੇ, ਉਹਦਾ ਦੱਸ ਹੀ ਦਿੱਤਾ ਜੀ।
ਹੈਂ
ਇਹਦਾ ਰੇਟ ਆਪਾਂ ਬਸ ਹੀ ਲੈਣ ਦੇ ਮੁੱਲ ਕਰਾ ਲਓ ਚਾਹੇ ਲੱਖ ਕਰਾ ਲਓ, ਉਹਦਾ ਕੋਈ ਫਾਇਦਾ ਨਹੀਂ। ਬਸ ਆਪਾਂ ਤਿਰਾਸੀ ਹਜ਼ਾਰ ਦੀ ਦੇਣੀ ਆ ਮੱਝ।
ਆਏ ਹਾਏ ਹਾਏ, ਆਹ ਤਾਂ ਠੀਕ ਤਿਰਾਸੀ ਹਜ਼ਾਰ ਦੀ।
ਹਾਂ ਬਿਲਕੁਲ ਜਾਇਜ਼ ਰੇਟ ਆ ਜਮਾਂ। ਹਾਂ ਤਿਰਾਸੀ ਹਜ਼ਾਰ ਦੀ ਦੇਣੀ ਆ।
ਠੀਕ ਹੈ। ਲੈ ਵੀ ਮਿੱਤਰੋ ਆਹ ਮੱਝ ਦਾ ਰੇਟ ਤਿਰਾਸੀ ਹਜ਼ਾਰ ਰੁਪਈਆ, ਲੇਵੇ ਤੋਂ ਸਾਫ ਸੁਥਰੀ ਹੈ, ਜਿਹੜਾ ਮਰਜ਼ੀ ਇੱਥੇ ਦੋ ਡੰਗ ਇੱਥੇ ਨਾ ਯਾਰ ਆ ਕੇ ਚਵਾਈ ਕਰਕੇ ਲਿਆ ਸਕਦਾ। ਲੈ ਐਂ ਕਰ ਯਾਰ, ਇਹਦਾ ਬੱਚਾ ਲਿਆ ਕਰਾਂ, ਇਹਦਾ ਬੱਚਾ ਛੱਡ ਕੇ। ਲੋ ਵੀ ਮਿੱਤਰੋ ਹੁਣ ਜਿਹੜਾ ਹੈਗਾ ਕਟਰੂ ਲਿਆ ਛੱਡ, ਤੇ ਜੇ ਤਾਂ ਮਿੱਤਰਾ ਐਂ ਕਰ, ਜੇ ਤਾਂ ਲਾ ਲੈ ਤਾਂ ਖਿੱਚ ਲਾ, ਲਿਆ ਕਰ।
ਲਾ ਲਿਆ
ਲੈ ਵੀ ਆਹ ਦੇਖ ਲਓ ਜਿਹੜਾ ਹੈਗਾ ਨਾ ਪਸਮਾ ਆਪਾਂ ਚੈੱਕ ਕਰਵਾ ਦਈਏ। ਪਸਮਾ ਪਸਮੂ ਤਾਂ ਚੰਗਾ ਹਨਾ।
ਨਾ, ਬਹੁਤ ਸੋਹਣਾ ਪਸਮਾ ਦੇਖੋ ਜੀ, ਕੱਲੇ ਕੱਲੇ ਥਾਣਾ ਕਹਿ ਰਹੇ ਉਹਦੇ ਫਲੀਆਂ, ਕੋਈ ਐ ਨਹੀਂ।
ਹੂੰ ਸਹੀ ਗੱਲ। ਲੈ ਵੀ ਐਂ ਕਰ, ਧਾਰਾ ਮਾਰਦੇ ਕਰਾਂ ਹੁਣ। ਇਹ ਆਹ ਦੇਖ ਲਓ ਮਿੱਤਰੋ ਚਵਾਈ ਜਿਹੜੀ ਹੈਗੀ ਤੁਹਾਡੇ ਸਾਹਮਣੇ ਆ।
ਚਵਾਈ ਦੇ ਜਿਹੜੇ ਆਉਂਦੀ ਨਹੀਂ ਅਣਜਾਣ ਬੰਦਾ ਉਹ ਵੀ ਚੋਦੂਗਾ ਜੀ।
ਅੱਛਾ ਮੋਰਲੇ ਚ ਮਾਰੀ, ਇਹ ਆਹ ਮੋਰਲੇ ਹਨਾ ਵਿੱਚ।
ਹਾਂਜੀ ਚਵਾਈ ਦਾ ਚਵਾਈ ਚਵਾਈ ਤਾਂ ਨਿਬੜਦੀ ਹੈ ਜੀ ਪੂਰੀ, ਐ ਨਹੀਂ ਬੰਦਾ ਅੱਕ ਜੂਗਾ।
ਠੀਕ ਹੈ ਗੱਲ। ਮੈਂ ਤਾਂ ਕਹਿੰਦਾ ਚੋਦੇ ਸਾਰੀ ਫਿਰ ਦੇਖੀ ਜਾਊ ਹੈ।
ਚੋ ਦਿੰਨੇ ਜੀ, ਚੋ ਦਿੰਨੇ ਆ,
ਲੈ ਐਂ ਕਰ ਸਾਰੀ ਚੋਦੇ ਤੇ ਹਾਂ ਇਹ ਆਪਾਂ ਦੁੱਧ ਦਿਖਾ ਦਾਂਗੇ।
ਇੱਕ ਇੱਕ ਥਾਂ ਨਾਲ ਇੱਕ ਥਾਂ ਛੱਡ ਦਾਂਗੇ ਬਸ।
ਲੈ ਵੀ ਵੀਡੀਓ ਰੋਕਦੇ ਹਾਂ ਅਸੀਂ ਤੇ ਦੁੱਧ ਦਿਖਾਉਣ ਵਾਸਤੇ ਤੁਹਾਨੂੰ ਇੱਕ ਕਿੰਨਾ ਕੁ ਬਾਲਟੀ ਦੇ ਵਿੱਚ ਦੁੱਧ ਆ ਉਹ ਦਿਖਾ ਦਾਂਗੇ। ਲੈ ਵੀ ਆਹ ਦੇਖ ਲਓ, ਲਿਆ ਦਿਖਾ ਕਰਾਂਗੇ
ਲਓ ਜੀ।
ਇਹ। ਅੱਛਾ ਮੈਨੂੰ ਐ ਦੱਸ, ਆਹ ਇੰਨਾ ਕੁ ਦੁੱਧ ਆ ਮਿੱਤਰੋ, ਠੀਕ ਹੈ ਨਾ ਗੱਲ ਵੀ ਹੋਊ।
ਹਾਂਜੀ।
ਆਹ ਬਾਲਟੀ ਵੀ ਵੱਡੀ ਆ।
ਬਾਲਟੀ ਵੱਡੀ ਬਾਰਾਂ ਲੀਟਰ ਦੀ ਬਾਲਟੀ ਹੈ ਆਪਣੀ, ਦੁੱਧ ਚਾਰ ਕਿਲੋ ਖੁੱਲਾ ਜੀ।
ਅੱਛਾ ਠੀਕ ਹੈ।
ਆਦੀ ਲੋ ਸਮਾਰ ਕੇ ਦਿਖਾ ਦਿਓ।
ਲੈ ਵੀ ਆ ਇੰਨਾ ਦੁੱਧ ਆ ਮਿੱਤਰੋ, ਤੇ ਇਹੋ ਜਿਹੀ ਬਾਲਟੀ ਆ, ਗੈਸ ਲਾ ਲਓ, ਚਾਰ ਕੁ ਕਿਲੋ ਦੁੱਧ ਕਹਿੰਦਾ ਬਈ ਹੈਗਾ। ਲਿਆ ਕਰਾਂ ਫਿਰ ਦੂਜੀ ਤੇ ਚੱਲ ਕਰਾਂ। ਅੱਛਾ ਹਰਦੀਪ, ਹੁਣ ਜਿਵੇਂ ਆਪਣੇ ਕੋਲ ਇੱਕ ਆਹ ਆ ਗਈ ਖੀਰੀ ਬੱਚੀ ਹੈ, ਇਹਦੀ ਉਮਰ ਕਿੰਨੀ ਕੁ ਹੋਊਗੀ ਬਈ?
ਹਾਂਜੀ। ਇਹਦੀ ਬਾਰਾਂ ਤੇਰਾਂ ਮਹੀਨਿਆਂ ਦੀ ਹੈ ਜੀ, ਖੀਰੀ ਹੈ ਮੂੰਹ।
ਅੱਛਾ ਬਾਰਾਂ ਤੇਰਾਂ ਮਹੀਨੇ ਦੀ ਉਮਰ ਹੈ, ਖੀਰੀ ਆ ਗਈ ਦੰਦੋਂ।
ਹਾਂਜੀ ਖੀਰੀ ਦਿਖਾ ਦਿੰਨੇ ਜੀ ਆਪਾਂ
ਠੀਕ ਆ, ਲੈ ਦਿਖਾ ਦੇ, ਕੋਈ ਗੱਲ ਨਹੀਂ। ਬਾਕੀ ਗੁਲਾਬੀ ਥਾਂ ਲੇਵੇ ਦੀ ਆ ਗਈ ਹੈ ਨਾ ਵੀ।
ਵੈਸੇ ਤਾਂ। ਹਾਂਜੀ
ਇਹ ਆਹ ਦੇਖ ਲਓ ਮਿੱਤਰੋ, ਜਮਾ ਖੀਰੀ ਬੱਚੀ ਆ ਗਈ ਇਹ। ਲੈ ਤੋਰ ਕਰਾਂ ਇੱਧਰਲੇ ਪਾਸੇ, ਲੰਮੀ ਲੈ ਜਾ ਕਰਾਂ।
ਲੈਂਥ ਲੂੰਥ ਤੁਸੀਂ ਚੈੱਕ ਕਰ ਲਓ। ਇਹ ਬਾਕੀ ਥੱਲੋਂ ਜਿਵੇਂ ਮੈਂ ਕਿਹਾ ਵੀ ਚਾਰ ਹੀ ਥਣ ਆ ਤੇ ਹੈ ਵੀ ਗੁਲਾਬੀ ਪੂਰੇ। ਅੱਛਾ ਹਰਦੀਪ, ਜਿਵੇਂ ਇਹਦੇ ਆਪਣਾ ਮੁੱਲ ਦੀ ਕੀ ਗੱਲ ਕਰੀਏ ਹੁਣ, ਮੁੱਲ ਕਿੰਨਾ ਇਹਦਾ?
ਮੁੱਲ ਇਹਦਾ ਜੀ ਬਸ ਲੈਣ ਦੇਣ ਬੱਤੀ ਹਜ਼ਾਰ ਰੁਪਏ ਜੀ।
ਟਾਟਾ ਬਟਾ।
ਬਟਾਟਾ ਬਾਟੇ ਬਸ ਤੋਂ ਕੋਈ ਛੋਟ ਕਰ ਦਾਂਗੇ ਜੀ।
ਅੱਛਾ ਬੱਤੀ,
ਹਾਂਜੀ, ਬਾਕੀ ਇਹ ਦੇਖੋ ਜੀ ਤੁਸੀਂ ਸਟ੍ਰੇਟ ਹੋਈ ਹੈ ਜੀ ਸਿੱਧੀ ਪੂਰੀ, ਖੜਨੀ ਖੁੜਨੀ ਢਾਂਚਾ ਢੂੰਚਾ ਬਹੁਤ ਚੰਗਾ ਜੀ।
ਠੀਕ ਹੈ ਠੀਕ ਹੈ, ਲੈ ਚੱਲ।
ਹਾਂਜੀ, ਤੇ ਲੱਤ ਲੁੱਤਾਂ ਹੀ ਦੇਖੋ ਜੀ ਪੂਰੀ ਮਜ਼ਬੂਤ ਹੈ, ਲੈਗ ਸਕੋਰ ਬਹੁਤ ਚੰਗਾ ਜੀ।
ਹਾਂ ਲੈ ਵੀ ਆਹਾ ਵੱਛੀ ਤੁਹਾਨੂੰ ਬੱਤੀ ਹਜ਼ਾਰ ਰੁਪਏ ਦੀ ਮਿਲੂਗੀ ਤੇ ਵੱਛੀ ਜਿਹੜੀ ਹੈਗੀ ਆ ਚਿੱਟੇ ਰੰਗ 'ਚ ਪੈਂਦੀ ਆ, ਸੋਹਣੀ ਸੁਨੱਖੀ ਆ। ਲਿਆ ਕਰਾਂ ਇੱਧਰਲੇ ਪਾਸੇ ਕਰਾਂ, ਆ ਜਾ ਕਰਾਂ। ਹੁਣ ਤੇਰੀ ਆਹ ਨਗੀਨਾ ਦਿਖਾਈਏ। ਲੈ ਵੀ ਆਹ ਜਿਹੜੀ ਹੈਗੀ ਆ ਨਾ, ਇਹ ਮੰਨ ਕੇ ਚੱਲ ਗਏ ਵੀ ਜਿਹੜੀ ਆਪਾਂ ਕਹਿ ਸਕਦੇ ਆ ਇਹਨੂੰ ਦੋਂਦੀ ਵੀ ਕਹਿ ਸਕਦੇ ਆ, ਖੀਰੀ ਵੀ ਕਹਿ ਸਕਦੇ ਆ। ਖੀਰੇ ਦੰਦ ਜਿਹੜੇ ਨੇ ਹਜੇ ਹੈਗੇ ਨਾ, ਮਤਲਬ ਇੱਕ ਤੋੜ ਕੇ ਇੱਕ ਦੰਦ ਹਜੇ ਇਹਨੇ ਚੱਕਿਆ ਨਹੀਂ ਹਰਦੀਪ, ਹਨਾ?
ਇਹਨੂੰ ਬਾਹਰ ਹੀ ਬੰਨ੍ਹ ਵੀਰੇ, ਨਹੀਂ ਚੱਕੇ ਜੀ।
ਚੱਲ ਇਹਦਾ ਸੂਆ ਆ ਗਿਆ ਪਹਿਲਾ ਪਹਿਲਾ ਸੂਆ।
ਹਾਂਜੀ, ਪਹਿਲੇ ਨਾ ਜੀ ਇਹ
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਨੌ ਦਸ ਦਿਨਾਂ ਸੂਆ ਜੀ।
ਨੌ ਦਸ ਦਿਨਾਂ ਦੇ ਵਿੱਚ ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਸੋਲਾਂ ਲੀਟਰ ਹੈ ਜੀ, ਪੰਦਰਾਂ ਲੀਟਰ ਮਿਲ ਜਾਂਦੇ ਨੇ ਮਰਜ਼ੀ ਬੰਦਾ।
ਅੱਛਾ ਪੰਦਰਾਂ ਲੀਟਰ
ਹਾਂਜੀ, ਬਾਕੀ ਥਣ ਥੁਣ ਦੇਖੋ ਜੀ, ਬਹੁਤ ਚੰਗਾ ਲੱਗਿਆ।
ਹੈ ਵੀ ਨਰਮ ਹਨਾ, ਸੀਲ ਐਂ ਬਹਿ ਕੇ ਐਂ ਬਹਿ ਜਾ ਭਲਾ, ਇਹ ਲੈ ਐਂ ਬਹਿ ਜੇ ਭਲਾ।
ਹਾਂਜੀ ਹਾਂਜੀ ਹਾਂਜੀ, ਮੈਂ ਸੀਲ ਸਾਊ ਜੀ। ਹਾਂਜੀ,
ਠੀਕ ਆ, ਲੈ ਵੀ ਤੋਰ ਕਰਾਂ ਫਿਰ ਇਹਦਾ ਵੀ ਆਪਾਂ। ਜਿਹੜਾ ਇਹਦੇ ਮਗਰ ਹੈਗਾ ਉਹ ਵੱਛਾ ਮਿੱਤਰੋ, ਉਹ ਖੜਾ ਸਾਹਮਣੇ, ਤੇ ਲਿਆ ਕਰਾਂ ਸੋਹਣਿਆ ਸੱਜਣਾ। ਲੇਵੇ ਵਾਲੇ ਪਾਸੋਂ ਤਾਂ ਜਿਹੜੀ ਹੈਗੀ ਨਾ ਰਿਕਾਰਡ ਤੋੜੀ ਆ, ਲੇਵਾ ਬੜਾ ਸੋਹਣਾ ਸੁਨੱਖਾ, ਟਾਈਮ ਟੂ ਟਾਈਮ। ਅੱਜ ਆਪਣਾ ਇਹ ਆ ਦੇਖੋ ਥਣਾਂ ਦੀ ਬਣਾਵਟ ਬਨੂਟ ਚੈੱਕ।
ਥਣ ਦੇਖੋ ਜੀ ਕਿੱਡਾ ਚੰਗਾ ਥਣ ਹੈ ਪਹਿਲਾਂ ਦਾ ਜੀ।
ਹੂੰ ਲੈ ਜਾ ਇੱਧਰ ਲੰਮੀ ਲੈ ਜਾ, ਲੈ ਚੱਲ ਲੈ ਚੱਲ। ਇਹ ਲੈ ਵੀ ਆਹ ਦੇਖ ਲਓ, ਇਹਦੇ ਬੈਠ ਥੱਲੇ ਪੰਦਰਾਂ ਲੀਟਰ ਦੁੱਧ ਹੁਣ ਤੁਹਾਨੂੰ ਤਿਆਰ ਮਿਲੂਗਾ। ਖੀਰੀ ਵੱਛੀ ਮੰਨ ਲਿਓ, ਦੋਂਦੀ ਮੰਨ ਲਿਓ, ਦੋਂਦੀ ਹੋ ਚੱਲੀ ਬਸ। ਇਹਦਾ ਰੇਟ ਕੀ ਰਹੂਗਾ?
ਬਸ ਇਹਦਾ ਰੇਟ ਜੀ ਲੈਣ ਦੇਣ ਬਸ ਬਾਹਠ ਹਜ਼ਾਰ ਰੁਪਏ ਜੀ।
ਬਾਹਠ ਹਜ਼ਾਰ।
ਹਾਂਜੀ, ਮੁੱਲ ਕਰਾਉਣਾ ਸੱਤਰ ਕਰਾ ਲਓ, ਪਝੱਤਰ ਲਓ, ਕੋਈ ਫਾਇਦਾ ਨਹੀਂ।
ਠੀਕ ਹੈ ਗੱਲ ਨਹੀਂ ਬਾ,
ਹਾਂਜੀ, ਬਾਕੀ ਇਹਦਾ ਢਾਂਚਾ ਇਦਾਂ ਦਾ ਜੀ, ਬੰਦਾ ਚਾਹੇ ਦਸ ਹੋਏ ਚੂਲੇ ਵੀ ਬੁੱਢੀ ਨਹੀਂ ਹੁੰਦੀ ਵੈੜ, ਮਜ਼ਬੂਤ ਅੰਗਾਂ ਦੀ ਹੈ ਜੀ ਵੱਛੀ।
ਠੀਕ ਹੈ, ਮਜ਼ਬੂਤ ਅੰਗਾਂ ਦੀ ਹੈ।
ਹਾਂਜੀ,
ਬਾਕੀ ਹੁਣ ਜਿਵੇਂ ਗੱਲ ਕਰ ਲਈਏ ਯਾਰ, ਇਹ ਇਹਦਾ ਇੱਕ ਦੰਦ ਦਿਖਾ ਦਰਸ਼ਕਾਂ ਨੂੰ।
ਦੰਦ ਦਿਖਾ ਦਿੰਦੇ ਜੀ,
ਲੈ ਵੀ ਦੰਦਾਂ ਵਾਲੀ ਗੱਲ ਵੱਡੀ ਹੁੰਦੀ ਹੈ, ਆਪਾਂ ਤੁਹਾਨੂੰ ਦੰਦ ਦਿਖਾ ਦਈਏ ਇਹਦੇ, ਅਗਲਾ ਕਹਿ ਦਿੰਦਾ। ਇਹ ਆਹ ਦੇਖੋ, ਠੀਕ ਹੈ, ਆਹ ਦੇਖ ਲਓ, ਨਹੀਂ ਚੱਕਿਆ ਹਜੇ ਹੈ, ਖੀਰੀ ਹੈ।
ਇੱਕ ਦੰਦ ਇਹ ਚੱਕੇ, ਦੂਜਾ ਚੱਕਿਆ ਨਹੀਂ ਪੂਰਾ ਜੀ। ਖੀਰੀ ਆ ਹਜੇ ਤਾਂ, ਅਗਲਾ ਕੁਛ ਮੰਨ ਲਿਆ ਹੈ, ਉਹ ਖੀਰੀ ਆ ਬੱਚੀ। ਹਾਂ,
ਠੀਕ ਆ, ਬੰਨ ਫਿਰ ਕਰਾਂ। ਲੈ ਵੀ ਆਹ ਦੇਖ ਲਓ, ਬੱਚਾ ਦਿੱਤਾ ਛੱਡ, ਇਹ ਆ ਗਈ, ਬੰਨ ਤਾਂ ਫਿਰ ਕਰਾਂ।
ਉਹ ਦਿਖਾ ਦੋ। ਹਾਂ ਹਾਂ ਆ ਗਈ।
ਲੈ ਵੀ ਐਂ ਤਾਂ ਕੁਰਸੀ ਕਰਸੀ ਡਾਹ ਕੇ ਪੂਰੀ ਐ ਸਮਾਰ ਕੇ।
ਟੌਰ ਨਾ ਚੋਣ ਵਾਲੀ ਹੈ, ਕੋਈ ਇਹ ਨਹੀਂ ਹੈ ਲੱਤ ਛਾਲ ਵਾਲੀ।
ਅੱਛਾ ਲੈ ਵੀ ਆਹ ਦੇਖ ਲਓ ਹੁਣ ਕਰਾਂ ਆਪਾਂ, ਇਹਦਾ ਕੋਈ ਨਹੀਂ, ਇਹ ਪਸਮਾ ਚੈੱਕ ਕਰ ਲਓ, ਪਸਮਾ ਕਿਹੇ ਜਿਹਾ ਹਨਾ, ਦੇਖ ਝੱਟ।
ਇਹਦਾ ਬਾਲਟੀ ਖਾਲੀ ਹੈ। ਦੇਖ ਕਿੱਡਾ ਪਸਮਾ ਪੂਰਾ ਚੰਗਾ ਪਸਮਾ ਜੀ।
ਹਾਂ ਮਾਰੀ ਕਰਾਂ ਧਾਰਾਂ ਕਰਾਂ, ਲੰਮਾ ਨਾ ਕਰ ਕੰਮ ਕਰਾਂ, ਤੂੰ ਤਾਂ ਨਜ਼ਾਰਿਆਂ ਨਾਲ ਬਹਿ ਗਿਆ, ਕੁਰਸੀ ਦੇ ਉੱਤੇ ਬਹਿ ਗਿਆ। ਲੈ ਦੇਖ ਲਓ ਹੈਂ, ਇਹ ਆ ਆ ਗਈ ਭਾਈ ਮਗਰਲੇ ਥਣਾਂ ਦੀ ਧਾਰਾਂ, ਮੂਹਰਲੇ ਚ ਮਾਰ ਕਰਾਂ ਹੁਣ।
ਜ਼ੋਰ ਬਾਹਲਾ ਲਾ ਗਈ ਨਹੀਂ, ਜ਼ੋਰ ਲਾ ਕੇ ਤਾਂ ਚੋਣ ਦੀ ਲੋੜ ਹੀ ਨਹੀਂ ਹੁੰਦੀ।
ਪਸਮਾ ਸਿੱਟਦੀ ਹੈ ਨਾ ਪੂਰਾ ਹੀ ਇਹ।
ਹਾਂ ਲੈ, ਧਾਰਾਂ ਧੂਰਾਂ ਦਾ ਓਕੇ ਆ।
ਹਾਂਜੀ
ਲੈ ਵੀ ਮਿੱਤਰੋ, ਆਹ ਦੇਖ ਲਓ ਕਿਰਾ। ਹੁਣ ਆਪਾਂ ਤੁਹਾਨੂੰ ਲਾਸਟ ਦੇ ਉੱਤੇ ਜੇ ਗੱਲ ਕਰੀਏ, ਕੱਲੀ ਦੀ ਚਵਾਈ ਦਿਖਾ ਦਿੰਦੇ ਆ। ਇਹਦੇ ਬਾਲਟੀ ਦੇ ਵਿੱਚ ਕਿੰਨਾ ਕੁ ਦੁੱਧ ਹੁੰਦਾ ਉਹ ਤੁਹਾਨੂੰ ਚੈੱਕ ਕਰਾਉਣਾ। ਤੇ ਕਿਵੇਂ ਆ, ਕਿੰਨਾ ਕੁ ਰਹਿ ਗਿਆ
ਹੈਗਾ ਜੀ, ਹਜੇ ਆਹ ਥਣ ਚ ਪਿਆ ਜੀ, ਇਹ ਆਹ ਤਾਂ ਥਣ ਅੱਧਾ ਹੀ ਅੱਧਾ।
ਦਿਖਾਈ। ਅੱਛਾ ਬਸ ਠੀਕ ਹੈ,
ਆਹ ਦੇਖ ਲਓ ਜੀ, ਆਹ ਥਣ ਤਾਂ ਹਜੇ ਪਿਆ ਹੈਗਾ ਅੱਧਾ ਤੱਕ ਥਣ ਦੋਨਾਂ ਥਣਾਂ ਦਾ।
ਚੱਲ ਲਿਆ ਕਰਾਂ ਬਾਲਟੀ ਚੱਕ ਲਿਆ, ਛੱਡ ਦੇ
ਆਹ ਧਾਰਾ ਮਾਰ ਕੇ ਦਿਖਾ ਦਈਏ ਪਹਿਲਾਂ ਵੀ ਆਪਾਂ।
ਹੁਣ ਤਾਂ ਧਾਰਾਂ ਤਾਂ ਦਿੱਤੀਆਂ ਮਾਰ, ਹੁਣ ਲਿਆ ਚੱਕ ਲਿਆ ਕਰਾਂ ਬਾਲਟੀ ਸੇ। ਲੈ ਵੀ ਆਹ ਬਾਲਟੀ ਦੇ ਵਿੱਚ ਦੁੱਧ ਤੁਸੀਂ ਚੈੱਕ ਕਰ ਲਓ, ਇਹ ਦੇਖ ਲਓ ਹੁਣ ਤੁਸੀਂ ਪੂਰੀ ਚੌੜੀ ਬਾਲਟੀ ਇਹ ਤਾਂ ਤੇਰੀ ਠੀਕ ਹੈ ਗੱਲ।
ਚੌੜੀ ਬਾਲਟੀ ਆ ਪੂਰੀ ਜੀ। ਆਪਣੇ ਦੋਨੇ ਜਾਨਵਰ ਚੋਏ ਜੀ, ਆਪਣੀਆਂ ਬਾਲਟੀਆਂ ਵੱਡੀਆਂ ਬਾਲਟੀਆਂ ਵਧੀਆ।
ਠੀਕ ਹੈ ਠੀਕ ਹੈ
ਦੂਜੀ ਬਾਲਟੀ ਦਿਖਾ ਦਿੰਨੇ ਆ ਲਿਆ ਕੇ। ਹਾਂਜੀ, ਇਹ ਨਹੀਂ ਹੈਗਾ ਵੀ ਮੈਂ ਆਮ ਲੋਕ ਛੋਟੀ ਲੈ ਕੇ ਬਹਿ ਜਾਂਦੇ ਆ। ਪੂਰੀ ਚੌੜੀ ਬਾਲਟੀ, ਦੁੱਧ ਇਹ ਸਾਢੇ ਛੇ ਕਿਲੋ ਪੱਕਾ ਖੁੱਲਾ, ਬਾਕੀ ਦੁੱਧ ਹਜੇ ਪਿਆ ਦੋ ਕਿਲੋ ਦੁੱਧ ਪਿਆ ਹਜੇ, ਡੂਢ ਤੋਂ ਦੋ ਕਿਲੋ ਆਰਾਮ ਨਾਲ ਖੁੱਲਾ ਪਿਆ।
ਠੀਕ ਹੈ ਠੀਕ, ਚੱਲ ਕਿਲੋ ਦਾ ਆਰਾਮ ਨਾਲ ਹੀ ਹੋਊਗਾ।
ਹਾਂ, ਅਗਲਾ ਮਿਲ ਲਿਆ ਆਪਾਂ ਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦਾ।
ਤੇ ਹਰਦੀਪ ਮੰਨ ਕੇ ਚੱਲ ਵੀ ਆਪਦਾ ਤੜਕੇ ਆ ਜਾਣ, ਚਵਾਈ ਕਰ ਲੈਣ, ਹੱਥ ਨਹੀਂ ਚਵਾਈ ਕਰ ਲੈਣ, ਠੀਕ ਹੈ ਨਾ ਗੱਲ?
ਹਾਂ ਹਾਂ ਕਰ ਲੈਣਾ, ਕੋਈ ਚੱਕਰ ਨਹੀਂ ਆਪਾਂ ਨੂੰ।
ਤੇ ਨੰਬਰ ਬੋਲ ਤੇਰਾ ਲਾਸਟ ਤੇ।
ਨੱਬੇ ਦੋ ਸੌ ਇਕੱਤੀ ਬੱਤੀ ਅੱਠ ਸੌ ਛਿਆਨਵੇਂ।
ਅੱਛਾ, ਇਹਦਾ ਮੁੱਲ ਕਿੰਨਾ ਕੀਤਾ ਸੀ?
ਇਹਦਾ ਹੀ ਇਹਦਾ ਬਾਹਰ ਲੈਣ ਦੇਣਾ ਜੀ ਬਸ ਬਾਹਠ ਹਜ਼ਾਰ ਰੁਪਏ।
ਬਾਹਠ ਹਜ਼ਾਰ। ਠੀਕ ਹੈ, ਬਾਹਠ ਹਜ਼ਾਰ ਰੁਪਇਆ।
ਹਾਂ, ਬੱਚੀ ਚੰਗੀ ਹੈ ਜੀ, ਬੰਦਾ ਚਾਹੇ ਦਸ ਸੂਏ ਚੋਲੇ ਬੁੜੀ ਨਹੀਂ ਹੁੰਦੀ ਬੱਚੀ, ਬਾਕੀ ਦੁੱਧ ਖਾ ਚਿੱਟਾ ਦੁੱਧ ਹੈ ਜੀ ਵਧੀਆ ਪੂਰਾ।
ਠੀਕ ਹੈ ਠੀਕ ਹੈ ਗੱਲ। ਲਓ ਵੀ ਮਿੱਤਰੋ, ਇਹ ਦੇਖ ਲਓ ਤੁਸੀਂ ਬਾਈ ਕੋਲ ਜਿਹੜੇ ਜਾਨਵਰ ਸੀ ਆਪਾਂ ਸਾਰੇ ਦੇ ਸਾਰੇ ਤੁਹਾਨੂੰ ਦਿਖਾਤੇ। ਤੇ ਬਾਕੀ ਹਰਦੀਪ ਓਏ ਆਹ ਦੇਖੀ, ਇਹਦੇ ਆ ਵੀ ਆਪਣੇ ਦਾ ਦੇਖੀ ਧਾਰਾ ਪਾਈ,
ਹਾਂਜੀ, ਇਹ ਧਾਰਾ ਪਾਈ ਦੁੱਧ ਪਿਆ ਨਾ ਜੀ, ਦੁੱਧ ਆਪਾਂ ਉੱਠ ਕੇ ਕੁਛ ਹੋਏ ਉਪਰਾ ਕਰਦੀ ਨਾ ਮੇਰਾ, ਜੋ ਤੁਸੀਂ ਆਏ ਸੀਗੇ ਵੀਡੀਓ ਕਰਕੇ, ਹਾਂ ਉੱਤੇ ਖੜੇ ਸੀਗੇ, ਉਹਦਾ ਕਰਕੇ ਮਾੜਾ ਮੋਟਾ ਉਹ ਸੀਲ ਮਾਈਆਂ ਦੋਨੇ ਪੂਰੀਆਂ ਜੀ, ਪੂਰੀਆਂ ਸੀਲਾਂ, ਬੇਫਿਕਰ ਬੰਦਾ ਜਿਹੜਾ ਮਰਜ਼ੀ ਲੈ ਲੇ ਇਹਨਾਂ ਨੂੰ।
ਇਹ ਲੈ ਨਹੀਂ ਉੱਪਰ ਉੱਤੇ ਖੜੇ। ਠੀਕ ਹੈ ਠੀਕ ਹੈ ਠੀਕ ਹੈ। ਲਓ ਵੀ ਇੱਥੇ ਆਇਓ ਮਿੱਤਰੋ ਤੇ ਇੱਥੇ ਆ ਕੇ ਆਦੀ ਚਵਾਈ ਤੁਸੀਂ ਕਰ ਸਕਦੇ ਹੋ।
ਹਾਂਜੀ, ਆ ਬੱਚੀ ਦਿਖਾਤੀ ਆਪਣੀ।
ਤੇ ਧੰਨਵਾਦ ਸਰ।